ਉਹ ਲਾਸਟ ਦੇ ਵਿੱਚ ਵੱਡੀ ਸੱਟ ਖਾ ਕੇ
ਸੱਟ ਖਾ ਕੇ ਗਈ ਉਹ।
ਉਹ ਸੋਚ ਕੇ ਵੀ ਸਾਡੀ ਰੂਹ ਕੰਬਦੀ ਹੈ ਕਿ।
ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਅਰਾਧਿਆ ਦੇ ਮਾਪਿਆਂ ਦੇ ਦਰਦ ਬਾਰੇ ਦੱਸਦੇ ਹਾਂ। ਸੱਤ ਮਈ ਪਟਿਆਲਾ ਦੇ ਨਿੱਜੀ ਸਕੂਲ ਤੋਂ ਬੱਚਿਆਂ ਨੂੰ ਛੁੱਟੀ ਹੋਈ ਅਤੇ ਪ੍ਰਾਈਵੇਟ ਵੈਨ ਬੱਚਿਆਂ ਨੂੰ ਸਮਾਣਾ ਕਸਬਾ ਛੱਡ ਕੇ ਆਉਣ ਲਈ ਆ ਰਹੀ ਸੀ। ਸਮਾਣਾ ਕਸਬਾ ਪਹੁੰਚਣ ਤੋਂ ਕੁਝ ਕੁ ਮਿੰਟ ਪਹਿਲਾਂ ਮਿੱਟੀ ਦੇ ਭਰੇ ਟਿੱਪਰ ਦੀ ਬੱਚਿਆਂ ਨਾਲ ਭਰੀ ਗੱਡੀ ਨਾਲ ਟੱਕਰ ਹੋ ਗਈ। ਇਲਜ਼ਾਮ ਲਗਾਇਆ ਜਾਂਦਾ ਹੈ ਕਿ ਟਿੱਪਰ ਤੇਜ਼ ਰਫ਼ਤਾਰ ਵਿੱਚ ਸੀ। ਗੱਡੀ ਦਾ ਡਰਾਈਵਰ ਬਲਵਿੰਦਰ ਸਿੰਘ ਸਣੇ ਸੱਤ ਬੱਚਿਆਂ ਦੀ ਮੌਤ ਹੋ ਗਈ। ਸਮਾਣਾ ਵਿੱਚ ਪਲੇਵੇ ਸਕੂਲ ਚਲਾਉਣ ਵਾਲੇ ਸਚਨ ਲੂੰਬਾ ਤੇ ਉਹਨਾਂ ਦੀ ਪਤਨੀ ਰਿਧੀ ਦੀ ਇਕਲੌਤੀ ਸੰਤਾਨ ਸੀ ਅਰਾਧਿਆ। ਜਦੋਂ ਵੀ ਬੱਚੀ ਦੀ ਤਸਵੀਰ ਵੱਲ ਵੇਖਦੇ ਹਨ ਤਾਂ ਅੱਖਾਂ ਵਿੱਚੋਂ ਹੰਝੂਆਂ ਦਾ ਦਰਿਆ ਵਗ ਪੈਂਦਾ ਹੈ। ਬੱਚੀ ਦਾ ਪਿਤਾ ਰੋ ਰੋ ਕੇ ਦੱਸ ਰਿਹਾ ਹੈ, ਜਿਸ ਗੱਡੀ ਵਿੱਚ ਬੱਚੇ ਜਾਂਦੇ ਸਨ ਉਸ ਗੱਡੀ ਦਾ ਨੰਬਰ ਤਿਹੱਤਰ ਸੌ ਸੀ। ਬੱਚੇ ਗੱਡੀ ਨੂੰ ਤਿਹੱਤਰ ਸੌ ਕਹਿੰਦੇ ਸਨ। ਖਬਰ ਆਈ ਕਿ ਗੱਡੀ ਦਾ ਐਕਸੀਡੈਂਟ ਹੋ ਗਿਆ। ਥੋੜ੍ਹੀ ਦੇਰ ਬਾਅਦ ਬੱਚਿਆਂ ਦੀਆਂ ਫੋਟੋਆਂ ਪਾਈਆਂ ਗਈਆਂ। ਜਦ ਅਸੀਂ ਗੱਡੀ ਕੋਲ ਪਹੁੰਚੇ ਤਾਂ ਕੋਈ ਬੱਚਾ ਪਹਿਚਾਣ ਨਹੀਂ ਸੀ ਆ ਰਿਹਾ। ਮੈਂ ਆਪਣੀ ਬੇਟੀ ਨੂੰ ਉਸਦੇ ਬੂਟਾਂ ਤੋਂ ਪਹਿਚਾਣਿਆ। ਜਿਸ ਬੇਟੀ ਨੂੰ ਅਸੀਂ ਕਦੇ ਖਰੋਚ ਵੀ ਨਹੀਂ ਸੀ ਆਉਣ ਦਿੱਤੀ, ਅੱਜ ਸਾਨੂੰ ਉਸ ਦਾ ਚਿਹਰਾ ਪਛਾਣਨਾ ਵੀ ਮੁਸ਼ਕਲ ਹੋ ਗਿਆ ਸੀ। ਉਸ ਦਾ ਪਿਤਾ ਰੋ ਰੋ ਕੇ ਦੱਸ ਰਿਹਾ ਸੀ, ਅਸੀਂ ਆਪਣੀ ਬੇਟੀ ਨੂੰ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ, ਕਦੇ ਖਰੋਚ ਨਹੀਂ ਸੀ ਆਉਣ ਦਿੱਤੀ। ਅੱਜ ਉਸ ਨੂੰ ਇੰਨੀਆਂ ਖਰੋਚਾਂ ਆਈਆਂ ਕਿ ਉਸ ਦਾ ਚਿਹਰਾ ਪਹਿਚਾਣਨਾ ਵੀ ਮੁਸ਼ਕਲ ਹੋ ਗਿਆ। ਇਹ ਹਾਦਸਾ ਸੋਚ ਕੇ ਸਾਡੀ ਰੂਹ ਕੰਬ ਜਾਂਦੀ ਹੈ। ਉੱਨੀ ਮਈ ਨੂੰ ਅਰਾਧਿਆ ਦਾ ਜਨਮ ਦਿਨ ਸੀ। ਉਸ ਦਾ ਮਾਤਾ ਪਿਤਾ ਪੂਰੇ ਵਧੀਆ ਤਰੀਕੇ ਨਾਲ ਉਸ ਦਾ ਜਨਮ ਦਿਨ ਮਨਾਉਣਾ ਚਾਹੁੰਦੇ ਸਨ। ਉਸ ਦਾ ਪਿਤਾ ਰੋ ਰੋ ਕੇ ਦੱਸ ਰਹੇ ਹਨ ਕਿ ਸਾਨੂੰ ਕੀ ਪਤਾ ਸੀ ਕਿ ਸਾਨੂੰ ਉਸ ਦੇ ਜਨਮ ਦਿਨ ਤੋਂ ਪਹਿਲਾਂ ਹੀ ਉਸ ਦੀਆਂ ਅੰਤਿਮ ਰਸਮਾਂ ਕਰਨੀਆਂ ਪੈਣਗੀਆਂ। ਅਰਾਧਿਆ ਪੜ੍ਹਨ ਵਿੱਚ ਇੰਨੀ ਹੁਸ਼ਿਆਰ ਸੀ ਕਿ ਪੂਰੇ ਸਕੂਲ ਵਿੱਚ ਉਸ ਦੇ ਚਰਚੇ ਸੀ। ਅਰਾਧਿਆ ਦੇ ਮਾਪਿਆਂ ਦਾ ਸੁਪਨਾ ਸੀ ਕਿ ਬੇਟੀ I S ਬਣੇ। ਬੱਚੇ ਤੋਂ ਬੱਚੇ ਨੂੰ ਹੁਣੇ ਤੋਂ I S ਦੀ ਤਿਆਰੀ ਕਰਵਾਈ ਜਾ ਰਹੀ ਸੀ। ਉਹ ਆਪਣੇ ਮਾਂ-ਬਾਪ ਨੂੰ ਕਹਿੰਦੀ ਸੀ ਕਿ ਮੈਂ ਤੁਹਾਨੂੰ ਲਾਲ ਬੱਤੀ ਵਾਲੀ ਗੱਡੀ ਵਿੱਚ ਘੁਮਾਵਾਂਗੀ। ਅਰਾਧਿਆ ਮੇਰੀ ਬੇਟੀ ਆਪ ਹੀ ਕਿਧਰੇ ਗੁੰਮ ਹੋ ਗਈ। ਅਰਾਧਿਆ ਦੇ ਮਾਂ-ਬਾਪ ਵੱਲੋਂ ਚਲਾਏ ਸਕੂਲ ਵਿੱਚ ਬੱਚਿਆਂ ਦੇ ਹੱਸਣ ਖੇਡਣ ਦੀਆਂ ਆਵਾਜ਼ਾਂ ਤਾਂ ਆਉਂਦੀਆਂ ਹਨ, ਪਰ ਅਰਾਧਿਆ ਦੀ ਆਵਾਜ਼ ਕਿਤੇ ਗੁੰਮ ਹੋ ਗਈ। ਇਸ ਪਲੇਵੇ ਸਕੂਲ ਵਿੱਚ ਬੱਚੇ ਤਾਂ ਆ ਰਹੇ ਹਨ, ਪਰ ਅੱਜ ਇੱਥੇ ਖਾਮੋਸ਼ੀ ਵੀ ਹੈ। ਕਈ ਲੋਕਾਂ ਦੇ ਮਨ ਵਿੱਚ ਇਹ ਸ਼ੱਕ ਹੈ ਕਿ ਸਕੂਲ ਵੈਨ ਡਰਾਈਵਰ ਦੀ ਗਲਤੀ ਹੋਵੇਗੀ, ਪਰ ਸਚਨ ਸਣੇ ਸਾਰੇ ਮਾਪੇ ਕਹਿੰਦੇ ਹਨ ਕਿ ਬਲਵਿੰਦਰ ਤੇ ਉਹਨਾਂ ਦਾ ਪੂਰਾ ਭਰੋਸਾ ਹੈ, ਕਿਉਂਕਿ ਇੱਕ ਵਾਰ ਵੈਨ ਬਦਲੀ ਕਰਨ ਦੀ ਗੱਲ ਚੱਲੀ ਸੀ, ਪਰ ਬੱਚੇ ਕਹਿੰਦੇ ਸਾਨੂੰ ਬਲਵਿੰਦਰ ਅੰਕਲ ਤੇ ਗੱਡੀ ਵੀ ਤਿਹੱਤਰ ਸੌ ਹੀ ਚਾਹੀਦੀ ਹੈ, ਕਿਉਂਕਿ ਉਹ ਬੱਚਿਆਂ ਦਾ ਬਹੁਤ ਖਿਆਲ ਰੱਖਦਾ ਸੀ। ਟਿੱਪਰ ਦਾ ਡਰਾਈਵਰ ਤਾਂ ਗ੍ਰਿਫਤਾਰ ਕੀਤਾ ਗਿਆ, ਪਰ ਉਹ ਉਮਰ ਵਿੱਚ ਛੋਟਾ ਹੈ, ਉਸ ਕੋਲ ਡਰਾਈਵਰੀ ਲਾਇਸੈਂਸ ਨਹੀਂ ਹੈ। ਅਰਾਧਿਆ ਦੇ ਪਿਤਾ ਦਾ ਦੋਸ਼ ਹੈ, ਉਸ ਟਿੱਪਰ ਤੇ ਕਾਫੀ ਕੇਸ ਹਨ, ਇਹ ਰੋਡ ਉੱਪਰ ਚੱਲ ਨਹੀਂ ਸਕਦਾ। ਇਸ ਦਾ ਮਤਲਬ ਆ ਕੇ ਡਰਾਈਵਰ ਨੂੰ ਏ ਕੇ ਸੰਤਾਲੀ ਦੇ ਕੇ ਭੇਜ ਦਿੱਤਾ, ਜਾਂ ਜਿਹਨੂੰ ਮਰਜ਼ੀ ਮਾਰ ਦੇ, ਬੰਦਿਆਂ ਦਾ ਨਾ ਫੜੇ ਜਾਣਾ। ਹੁਣ ਸ਼ਾਇਦ ਉਹਨਾਂ ਨੂੰ ਸ਼ੱਕ ਹੋ ਰਿਹਾ ਹੈ ਕਿ ਸ਼ਾਇਦ ਸਾਨੂੰ ਇਨਸਾਫ ਨਹੀਂ ਮਿਲੇਗਾ। ਡਰਾਈਵਰ ਦਾ ਕਹਿਣਾ ਹੈ ਕਿ ਉਹ ਪੰਤਾਲੀ ਦੀ ਸਪੀਡ ਤੇ ਗੱਡੀ ਚਲਾ ਰਿਹਾ ਸੀ, ਵੈਨ ਡਰਾਈਵਰ ਦੀ ਗਲਤੀ ਆ। ਮਜੀਠਾ ਸ਼ਰਾਬ ਕਾਂਡ ਤੇ ਜਿਵੇਂ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ, ਦਸ ਦਸ ਲੱਖ ਰੁਪਏ ਮੁਆਵਜ਼ਾ ਤੇ ਸਰਕਾਰੀ ਨੌਕਰੀ ਦਾ ਵਾਅਦਾ ਕੀਤਾ। ਉਹਨਾਂ ਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਤੇ ਸਰਕਾਰ ਨੂੰ ਉਹਨਾਂ ਦੇ ਦੁੱਖ ਦਾ ਕੋਈ ਅਸਰ ਨਹੀਂ। ਸੀਐਮ ਸਾਰਿਆਂ ਦਾ ਬਾਪ ਹੁੰਦਾ ਹੈ, ਲੱਗਦਾ ਹੈ ਇਸ ਬਾਪ ਨੂੰ ਕੋਈ ਫਿਕਰ ਨਹੀਂ। ਮਾਂ-ਬਾਪ ਕਹਿੰਦੇ ਹਨ ਕਿ ਇਹਨਾਂ ਟਿੱਪਰਾਂ ਨੂੰ ਸੜਕ ਤੋਂ ਬੰਦ ਕੀਤਾ ਜਾਵੇ। ਅੱਜ ਸਾਡੇ ਬੱਚਿਆਂ ਦਾ ਕਾਲ ਬਣ ਕੇ ਆਇਆ, ਕੱਲ੍ਹ ਕਿਸੇ ਹੋਰ ਦਾ ਵੀ ਹੋ ਸਕਦਾ ਹੈ। ਸਾਡੀ ਔਲਾਦ ਸਾਨੂੰ ਛੱਡ ਗਈ, ਪਰ ਇਨਸਾਫ ਅਜੇ ਵੀ ਦੂਰ ਹੈ। ਜਿਹੜੇ ਬਿਨਾਂ ਲਾਇਸੈਂਸ ਤੋਂ ਟਿੱਪਰ ਚਲਾ ਰਹੇ ਹਨ, ਅੱਜ ਵੀ ਖੁੱਲ੍ਹੇ ਫਿਰ ਰਹੇ ਹਨ। ਪੰਜਾਬ ਸਰਕਾਰ ਨੂੰ ਸਾਡੀ ਚੀਕ ਸੁਣਾਈ ਨਹੀਂ ਦਿੰਦੀ। ਇਹ ਤਾਂ ਸਿਰਫ ਸਾਡਾ ਦੁੱਖ ਨਹੀਂ, ਹਰ ਮਾਪੇ ਦਾ ਦਰਦ ਹੈ। ਅਸੀਂ ਮੰਗ ਕਰਦੇ ਹਾਂ ਕਿ ਸਾਫ਼ ਜਾਂਚ, ਸਖਤ ਕਾਰਵਾਈ ਤੇ ਇਨਸਾਫ, ਕਿਉਂਕਿ ਜੇ ਅਸੀਂ ਚੁੱਪ ਰਹੇ ਤਾਂ ਕੱਲ੍ਹ ਕਿਸੇ ਹੋਰ ਦੇ ਘਰ ਦਾ ਚਿਰਾਗ ਵੀ ਟਿੱਪਰ ਹੇਠਾਂ ਆ ਸਕਦਾ ਹੈ। ਜੇ ਤੁਹਾਨੂੰ ਸਾਡੇ ਵਿਚਾਰ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।